ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਇਹੋ ਜਿਹੀ ਸ਼ਖਸੀਅਤ ਦੇ ਬਾਰੇ ਤੁਹਾਡੇ ਨਾਲ ਸਾਂਝ ਪਾਉਣੀ ਹੈ ਜਿਨ੍ਹਾਂ ਨੇ ਆਪਣੀ ਲਗਨ, ਆਪਣੀ ਦ੍ਰਿੜਤਾ, ਆਪਣੀ ਸਮਰਪਿਤ ਭਾਵਨਾ, ਗੁਰੂ ਤੇ ਅਟੁੱਟ ਵਿਸ਼ਵਾਸ, ਸਿੱਖੀ ਦੇ ਨਾਲ ਪ੍ਰੇਮ ਸਦਕਾ ਇੱਕ ਸੰਸਥਾ ਨੂੰ ਲਹਿਰ ਵਿੱਚ ਬਦਲਿਆ ਤੇ ਹਕੀਕਤਨ ਖਾਲਸਾ ਰਾਜ ਦੇ ਖੁੱਸਣ ਪਿੱਛੋਂ ਸਿੱਖਾਂ ਦੀ ਧੁੰਦਲੀ ਪੈ ਰਹੀ ਨਿਆਰੇਪਨ ਦੀ ਜਿਹੜੀ ਹੋਂਦ ਸੀ, ਉਹਨੂੰ ਮੁੜ ਉਜਾਗਰ ਕੀਤਾ। ਉਹਨਾਂ ਦੇ ਅੰਦਰ ਇੱਕੋ ਹੀ ਚੀਜ਼ ਹਮੇਸ਼ਾ ਕੰਮ ਕਰਦੀ ਸੀ, ਮੈਂ ਉੱਜੜ ਜਾਵਾਂ ਪਰ ਮੇਰਾ ਪੰਥ ਵਸੇ। ਉਹ ਮਹਾਨ ਸ਼ਖਸੀਅਤ, ਉਹ ਗੁਰੂ ਕਾ ਸਿੱਖ ਕੋਈ ਹੋਰ ਨਹੀਂ, ਪ੍ਰੋਫੈਸਰ ਗੁਰਮੁਖ ਸਿੰਘ ਸਨ। ਪਰ ਮੈਂ ਪ੍ਰੋਫੈਸਰ ਗੁਰਮੁਖ ਸਿੰਘ ਹੁਣਾਂ ਦੇ ਜਿਹੜੇ ਪਿਤਾ ਜੀ ਸਨ, ਇਹਨਾਂ ਦਾ ਜਿਹੜਾ ਪਿਛੋਕੜ ਹੈ ਉਹ ਗੁੱਜਰਾਂਵਾਲੇ ਜ਼ਿਲ੍ਹੇ ਦਾ ਹੈ। ਉੱਥੇ ਚੰਦੜ ਪਿੰਡ ਹੈ, ਜੱਟ ਬਰਾਦਰੀ ਵਿੱਚੋਂ ਸਨ। ਪਰ ਉਹਨਾਂ ਵੇਲਿਆਂ ਦੇ ਵਿੱਚ ਜ਼ਮੀਨ ਥੋੜ੍ਹੀ ਹੋਣ ਕਰਕੇ, ਉਹਦੇ ਵਿੱਚੋਂ ਗੁਜ਼ਾਰਾ ਨਾ ਹੁੰਦਾ ਹੋਣ ਕਰਕੇ ਇਹਨਾਂ ਦੇ ਪਿਤਾ ਭਾਈ ਵਸਾਵਾ ਸਿੰਘ, ਸਰਕਾਰ ਸ਼ੇਰ ਸਿੰਘ, ਉਹਨਾਂ ਦੇ ਕੋਲ ਉਹਨਾਂ ਦੇ ਲੰਗਰ ਖਾਨੇ ਦੇ ਵਿੱਚ ਖਾਨਸਾਮੇ ਦੀ ਨੌਕਰੀ ਕਰਦੇ ਸਨ। ਸਰਕਾਰ ਸ਼ੇਰ ਸਿੰਘ ਹੁਣਾਂ ਦੇ ਨਾਲ ਕਪੂਰਥਲਾ ਰਿਆਸਤ ਦੇ ਮਹਾਰਾਜਾ ਨਿਹਾਲ ਸਿੰਘ ਹੁਣਾਂ ਦਾ ਬੜਾ ਪ੍ਰੇਮ ਸੀ। ਉਹ ਜਦੋਂ ਆਉਂਦੇ ਸਨ ਤੇ ਅਕਸਰ ਹੀ ਉਹ ਭਾਈ ਵਸਾਵਾ ਸਿੰਘ ਦੇ ਖਾਣਿਆਂ ਦੀ ਸਿਫਤ ਕਰਦੇ ਸਨ। ਸਰਕਾਰ ਸ਼ੇਰ ਸਿੰਘ ਹੁਣਾਂ ਦੇ ਕਤਲ ਤੋਂ ਬਾਅਦ ਭਾਈ ਵਸਾਵਾ ਸਿੰਘ ਆ ਜਿਹੜੇ, ਉਹ ਮਹਾਰਾਜਾ ਨਿਹਾਲ ਸਿੰਘ ਹੁਣਾਂ ਦੇ ਪਾਸ ਆ ਗਏ ਸਨ ਤੇ ਇਹਨਾਂ ਦੇ ਲੰਗਰ ਖਾਨੇ ਦੇ ਵਿੱਚ ਉਹ ਆਪਣੀ ਡਿਊਟੀ ਅਦਾ ਕਰਿਆ ਕਰਦੇ ਸਨ। ਭਾਈ ਵਸਾਵਾ ਸਿੰਘ ਦੇ ਘਰੇ ਪੰਦਰਾਂ ਅਪ੍ਰੈਲ ਅਠਾਰਾਂ ਸੌ ਉਣੰਜਾ ਈਸਵੀ ਨੂੰ ਇੱਕ ਬੱਚੇ ਦਾ ਜਨਮ ਹੋਇਆ, ਜਿਸ ਦਾ ਨਾਮ ਉਹਨਾਂ ਨੇ ਗੁਰਮੁਖ ਸਿੰਘ ਰੱਖਿਆ। ਇਹ ਨਾਮ ਦਾ ਹੀ ਗੁਰਮੁਖ ਨਹੀਂ ਸੀ, ਇਹ ਵਿਅਕਤਿਤਵ ਦਾ ਵੀ ਗੁਰਮੁਖ ਹੋ ਨਿਬੜਿਆ ਤੇ ਜਿਹਨੇ ਪਤਾ ਨਹੀਂ ਕਿੰਨਿਆਂ ਨੂੰ ਗੁਰੂ ਦੇ ਲੜ ਲਾਇਆ ਤੇ ਇਹੋ ਜਿਹੇ ਪੰਥ ਸੇਵਕ ਬਣਾ ਦਿੱਤਾ, ਇਹੋ ਜਿਹੀ ਪਾਣ ਉਹਨਾਂ ਉੱਤੇ ਚਾੜ੍ਹੀ ਕਿ ਇਹਦੇ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਗੁਰਸਿੱਖਾਂ ਨੇ ਵੀ ਸਿੱਖੀ ਦੇ ਮੀਨਾਰ ਨੂੰ ਉੱਚਿਆਂ ਕਰਨ ਵਾਸਤੇ ਆਪਣੇ ਜੀਵਨ ਲੇਖੇ ਲਾ ਦਿੱਤੇ।
ਜਦੋਂ ਮੁੱਢਲੀ ਵਿੱਦਿਆ ਕਪੂਰਥਲੇ ਹੀ ਇਹਨਾਂ ਦੀ ਹੋਈ, ਜਿਹੜੇ ਕੰਵਰ ਬਿਕਰਮਾ ਸਿੰਘ ਸਨ, ਉਹਨਾਂ ਦਾ ਗੁਰਮੁਖ ਸਿੰਘ ਉਹਨਾਂ ਦੇ ਨਾਲ ਕਾਫੀ ਲਗਾਵ ਸੀਗਾ ਜੀ, ਪਿਆਰ ਸੀਗਾ। ਉਹ ਗੁਰਮੁਖ ਸਿੰਘ ਹੁਣਾਂ ਦੀ ਚੇਤੰਨ ਤੇ ਤੇਜ਼ ਬੁੱਧੀ ਤੋਂ ਬੜੇ ਪ੍ਰਭਾਵਿਤ ਸਨ। ਫਿਰ ਉਹਨਾਂ ਦੀ ਸਰਪ੍ਰਸਤੀ ਦੇ ਥੱਲੇ ਹੀ ਕਹਿ ਲਈਏ ਆਪਾਂ, ਇਹਨਾਂ ਨੇ ਕਲਕੱਤਾ ਯੂਨੀਵਰਸਿਟੀ ਤੋਂ ਐਫ ਏ ਦਾ ਇਮਤਿਹਾਨ ਜਿਹੜਾ ਪਾਸ ਕੀਤਾ ਸੀਗਾ ਤੇ ਉਸ ਵਕਤ ਸਿੱਖਿਆ ਮਹਿਕਮੇ ਦਾ ਜਿਹੜਾ ਇੱਕ ਉੱਚ ਅਫਸਰ ਸੀਗਾ ਪੀਅਰਸਨ, ਉਹਦਾ ਇਹਨਾਂ ਨੇ ਚਿੱਤਰ ਬਹੁਤ ਸੋਹਣਾ ਬਣਾਇਆ ਸੀਗਾ ਜੀ। ਚਿੱਤਰਕਾਰੀ ਦੇ ਵਿੱਚ ਵੀ ਇਹ ਬੜੇ ਨਿਪੁੰਨ ਸਨ। ਲਾਹੌਰ ਆ ਗਏ, ਅਗਲੇਰੀ ਪੜ੍ਹਾਈ ਇੱਥੇ ਸ਼ੁਰੂ ਕੀਤੀ, ਨਾਲ ਨਾਲ ਪੜ੍ਹਾਉਣਾ ਵੀ ਸ਼ੁਰੂ ਕੀਤਾ। ਲਾਹੌਰ ਰਹਿੰਦਿਆਂ ਇਹਨਾਂ ਨੇ ਹਿਸਾਬ ਦੇ ਵਿਸ਼ੇ ਦੇ ਵਿੱਚ ਐਮ ਏ ਵੀ ਕੀਤੀ, ਇਹ ਸਾਨੂੰ ਪਤਾ ਲੱਗਦਾ ਹੈ। ਲਾਹੌਰ ਦੇ ਅੰਦਰ ਓਰੀਐਂਟਲ ਕਾਲਜ ਦੇ ਵਿੱਚ ਇਹ ਹਿੰਦੀ ਦੇ ਸੈਕਿੰਡ ਟੀਚਰ ਲੱਗੇ। ਫਿਰ ਕੁਝ ਟਾਈਮ ਲਈ ਗੌਰਮੈਂਟ ਕਾਲਜ ਪੜ੍ਹਾਉਣ ਗਏ, ਫਿਰ ਓਰੀਐਂਟਲ ਕਾਲਜ ਦੇ ਵਿੱਚ ਆਏ। ਤਰੱਕੀਆਂ ਕਰਦੇ ਕਰਦੇ ਗੁਰਮੁਖ ਸਿੰਘ ਹੁਣੀ ਅਲੈਗਜ਼ੈਂਡਰ ਰੀਡਰ ਦੇ ਪਦ ਤੱਕ ਪਹੁੰਚ ਗਏ ਸਨ ਜੀ ਆਪਣੇ ਜੀਵਨ ਕਾਲ ਦੇ ਵਿੱਚ। ਫਿਰ ਦੂਸਰੇ ਨੰਬਰ ਦੇ ਉੱਤੇ ਕਾਲਜ ਦੇ ਵਿੱਚ ਪਹਿਲਾਂ ਹਿੰਦੀ ਪੜ੍ਹਾਉਂਦੇ ਸਨ, ਫਿਰ ਇਹਨਾਂ ਨੇ ਭੂਗੋਲ ਪੜ੍ਹਾਉਣਾ ਸ਼ੁਰੂ ਕੀਤਾ, ਨਾਲ ਹਿਸਾਬ ਵੀ ਪੜ੍ਹਾਉਂਦੇ ਸਨ, ਇਤਿਹਾਸ ਵੀ ਪੜ੍ਹਾਉਂਦੇ ਸਨ, ਰਾਜਨੀਤੀ ਸ਼ਾਸਤਰ ਵੀ ਪੜ੍ਹਾਇਆ ਕਰਦੇ ਸਨ ਜੀ। ਸੋ ਕਾਫੀ ਵਿਸ਼ਿਆਂ ਦੇ ਉੱਤੇ ਇਹਨਾਂ ਦੀ ਪਕੜ ਸੀਗੀ ਤੇ ਇਹ ਜਮਾਤਾਂ ਨੂੰ ਉਹ ਪੜ੍ਹਾਇਆ ਕਰਦੇ ਸਨ। ਓਰੀਐਂਟਲ ਕਾਲਜ ਦੇ ਅੰਦਰ ਪੰਜਾਬੀ ਜ਼ੁਬਾਨ ਨੂੰ ਲਾਗੂ ਕਰਵਾਉਣ ਵਾਸਤੇ ਇਹਨਾਂ ਨੇ ਬਹੁਤ ਜਦੋਜਹਿਦ ਕੀਤੀ ਹੈ। ਕਈ ਵਾਰੀ ਸਾਡੇ ਕੁਝ ਵੀਰ ਭਰਾ ਗਲਤੀ ਨਾਲ ਕਹਿ ਦਿੰਦੇ ਆ ਜੀ ਇਹ ਪੰਜਾਬੀ ਦੇ ਪਹਿਲੇ ਪ੍ਰੋਫੈਸਰ ਸੀਗੇ। ਬਿਲਕੁਲ ਵੀ ਨਹੀਂ। ਪ੍ਰੋਫੈਸਰ ਗੁਰਮੁਖ ਸਿੰਘ ਉਹਨਾਂ ਨੇ ਕਦੇ ਵੀ ਪੰਜਾਬੀ ਨਹੀਂ ਪੜ੍ਹਾਈ ਗੀ। ਮੈਂ ਤੁਹਾਡੇ ਨਾਲ ਵਿਸ਼ੇ ਉਹਨਾਂ ਦੇ ਸਾਂਝੇ ਕੀਤੇ ਜਿਹੜੇ ਉਹ ਪੜ੍ਹਾਉਂਦੇ ਰਹੇ ਹੈਗੇ ਆ। ਪੰਜਾਬੀ ਦਾ ਜਿਹੜਾ ਪਹਿਲਾ ਪ੍ਰੋਫੈਸਰ ਹੈ ਉਹ ਹੈ ਭਾਈ ਹਰਸਾ ਸਿੰਘ ਗਿਆਨੀ, ਤਰਨ ਤਾਰਨ ਸਾਹਿਬ ਵਾਲਾ। ਚਲੋ ਜੀ, ਇਹ ਤੇ ਇਹਨਾਂ ਦੀ ਵਿੱਦਿਆ ਦੇ ਨਾਲ ਸੰਬੰਧਿਤ ਗੱਲਾਂ ਸਨ। ਆਪਾਂ ਨੂੰ ਪਤਾ ਹੈ ਅਠਾਰਾਂ ਸੌ ਤਿਹੱਤਰ ਦੇ ਲਾਗੇ ਜਦੋਂ ਸਿੰਘ ਸਭਾ ਇੱਕ ਸੰਸਥਾ ਬਣੀ ਸੀ ਜੀ, ਚਾਰ ਨਿਆਣੇ ਈਸਾਈ ਬਣਨ ਲੱਗੇ ਸਨ ਤੇ ਇੱਕ ਫਿਲੌਰ ਵਾਲਾ ਸ਼ਰਧਾ ਰਾਮ ਜਿਹੜਾ ਸੀਗਾ ਉਹਦੀਆਂ ਕੁਝ ਕਰਤੂਤਾਂ ਵਾਪਰੀਆਂ ਹਨਾ, ਕਿਉਂਕਿ ਵੱਖਰਾ ਵਿਸ਼ਾ ਹੈ।
ਤੇ ਉਹ ਸਿੰਘ ਸਭਾ ਸੰਸਥਾ ਬਣ ਗਈ, ਉਹ ਨਿਆਣਿਆਂ ਨੂੰ ਈਸਾਈ ਬਣਨ ਤੋਂ ਰੋਕ ਲਿਆ ਗਿਆ। ਇਹ ਤੋਂ ਬਾਅਦ ਦੇ ਵਿੱਚ ਇੱਕ ਅੱਧੇ ਵਿਸ਼ੇ ਦੇ ਉੱਤੇ ਡਿਬੇਟ ਚੱਲੀ ਤੇ ਤਕਰੀਬਨ ਸੁੰਨ ਮਸੁੰਨ ਜਿਹਾ ਹੀ ਕੰਮ ਹੈ। ਫਿਰ ਤੁਸੀਂ ਇਹ ਕਹਿ ਲਓ ਵੀ ਅਠਾਰਾਂ ਸੌ ਪਝੱਤਰ ਛਿਹੱਤਰ ਦੇ ਲਾਗੇ ਪ੍ਰੋਫੈਸਰ ਗੁਰਮੁਖ ਸਿੰਘ ਆ ਜਿਹੜੇ ਕੰਵਰ ਬਿਕਰਮਾ ਸਿੰਘ ਦੇ ਸਹਿਯੋਗ ਦਾ ਸਦਕਾ ਉਹ ਸਿੰਘ ਸਭਾ ਸੰਸਥਾ ਦੇ ਨਾਲ ਜੁੜਦੇ ਆ। ਜਦੋਂ ਇਹ ਬੰਦਾ ਸਿੰਘ ਸਭਾ ਸੰਸਥਾ ਦੇ ਨਾਲ ਜੁੜਦਾ ਹੈ ਨਾ, ਤੇ ਉਦੋਂ ਫਿਰ ਇਹ ਸੰਸਥਾ ਦੇ ਅੰਦਰ ਜਾਨ ਪੈਂਦੀ ਹੈ। ਮੈਨੂੰ ਇਹ ਕਹਿਣ ਦੇ ਵਿੱਚ ਕਦੇ ਵੀ ਹਿਚਕਿਚਾਹਟ ਨਹੀਂ ਹੋਏਗੀ ਕਿ ਪ੍ਰੋਫੈਸਰ ਗੁਰਮੁਖ ਸਿੰਘ ਤੇ ਸਿੰਘ ਸਭਾ ਇੱਕ ਦੂਜੇ ਦੇ ਪੂਰਕ ਸਨ। ਸਿੰਘ ਸਭਾ ਦੇ ਵਿੱਚ ਇਹਨਾਂ ਦੇ ਆਉਣ ਦੇ ਨਾਲ ਇਹਨਾਂ ਨੇ ਸਭ ਤੋਂ ਪਹਿਲਾਂ ਇੱਕ ਲਕੀਰ ਖਿੱਚੀ। ਉਹ ਲਕੀਰ ਕਿਹੜੀ ਸੀ ਜਿਹਦੇ ਵੱਲ ਕਿਸੇ ਦਾ ਵੀ ਬਹੁਤਾ ਧਿਆਨ ਨਹੀਂ ਜਾ ਰਿਹਾ ਸੀ? ਉਹ ਸੀ ਸਿੱਖੀ ਦੇ ਉੱਤੇ ਪੈ ਰਿਹਾ ਸਨਾਤਨੀ ਪ੍ਰਭਾਵ। ਜਿਨ੍ਹਾਂ ਕਰਮ ਕਾਂਡਾਂ ਦੇ ਵਿੱਚੋਂ, ਜਿਨ੍ਹਾਂ ਬੁਰਿਆਈਆਂ ਦੇ ਵਿੱਚੋਂ, ਜਿਨ੍ਹਾਂ ਔਗਣਾਂ ਦੇ ਵਿੱਚੋਂ ਗੁਰੂ ਮਹਾਰਾਜ ਨੇ ਸਾਨੂੰ ਕੱਢਿਆ ਸੀ, ਸਿੱਖਾਂ ਦੇ ਵਿੱਚ ਉਹ ਚੀਜ਼ਾਂ ਕਾਫੀ ਹੱਦ ਤੱਕ ਦੁਬਾਰਾ ਪੈਰ ਪਸਾਰ ਚੁੱਕੀਆਂ ਸਨ। ਉਹ ਚਾਹੇ ਜਾਤ ਪਾਤ ਹੋਵੇ, ਛੂਤ ਛਾਤ ਹੋਵੇ, ਉਹ ਚਾਹੇ ਨਸ਼ਿਆਂ ਦਾ ਸੇਵਨ ਹੋਵੇ ਜਾਂ ਹੋਰ ਵੀ ਕਈ ਤਰ੍ਹਾਂ ਦੇ ਔਗਣ ਸਨ ਜਿਹੜੇ ਉਹਨਾਂ ਦੇ ਵਿੱਚ ਸਿੱਖ ਘਿਰੇ ਹੋਏ ਸਨ। ਜਨਮ ਤੋਂ ਲੈ ਕੇ ਮਰਨ ਤੱਕ ਬ੍ਰਾਹਮਣੀ ਰਹੁ ਰੀਤਾਂ ਦੇ ਵਿੱਚ ਫਸੇ ਹੋਏ ਸਨ। ਵਿਆਹ ਵੀ ਜਿਹੜੇ ਸਨ ਉਹ ਵੀ ਬ੍ਰਾਹਮਣੀ ਰਹੁ ਰੀਤਾਂ ਦੇ ਨਾਲ ਕਰਦੇ ਸਨ ਜੀ। ਸੋ ਪ੍ਰੋਫੈਸਰ ਗੁਰਮੁਖ ਸਿੰਘ ਪਹਿਲਾ ਉਹ ਵਿਅਕਤੀ ਹੈ ਜਿਹਨੇ ਇਹ ਕਲੈਰਿਟੀ ਦੇ ਨਾਲ ਨਿਸ਼ਾਨਾ ਕਲੀਅਰ ਕੀਤਾ ਕਿ ਸਭ ਤੋਂ ਵੱਡਾ ਖਤਰਾ ਹੈ ਜਿਹੜਾ ਉਹ ਇਸ ਪਾਸੇ ਤੋਂ ਹੈ। ਹੁਣ ਇਹਨਾਂ ਨੇ ਦੇਖਿਆ, ਇਸ ਚੀਜ਼ ਨੂੰ ਅਬਜ਼ਰਵ ਕੀਤਾ ਕਿ ਸਿੰਘ ਸਭਾ ਸੰਸਥਾ ਦੇ ਵਿੱਚ ਕੁਝ ਬੰਦੇ ਇਹੋ ਜਿਹੇ ਹੈਗੇ ਨੇ ਇੱਥੇ ਜਿਹੜੇ ਗੁਰੂ ਵੰਸ਼ ਦੇ ਨਾਲ ਸੰਬੰਧਿਤ ਨੇ, ਉਹ ਆਪਣੀ ਪੂਜਾ ਵੀ ਕਰਵਾਉਂਦੇ ਆ, ਉਹਨਾਂ ਨੇ ਜਨੇਊ ਵੀ ਧਾਰਨ ਕੀਤੇ ਹੋਏ ਨੇ ਜੀ, ਉਹ ਗਦੈਲੇ ਲਾ ਕੇ ਵੀ ਬੈਠਦੇ ਆ ਜੀ, ਉਹਨਾਂ ਨੇ ਆਪਣੀ ਸਿੱਖੀ ਸੇਵਕੀ ਵੀ ਕਾਇਮ ਕੀਤੀ ਹੋਈ ਹੈ, ਜਾਂ ਕੁਝ ਹੋਰ ਕਮੀਆਂ ਵੀ ਦੇਖੀਆਂ ਉਹਨਾਂ ਨੇ। ਹੁਣ ਇਹ ਸਿੰਘ ਸਭਾ ਅੰਮ੍ਰਿਤਸਰ ਸੀ ਪਹਿਲਾਂ, ਫਿਰ ਇਹਨਾਂ ਨੇ ਅਠਾਰਾਂ ਸੌ ਉਣਾਸੀ ਈਸਵੀ ਦੇ ਵਿੱਚ ਸਿੰਘ ਸਭਾ ਲਾਹੌਰ ਬਣਾ ਲਈ। ਇੱਥੋਂ ਫਿਰ ਇਹਨਾਂ ਨੇ ਆਪਣੀਆਂ ਸਭਾਵਾਂ ਸ਼ੁਰੂ ਕੀਤੀਆਂ। ਤਿੰਨ ਸੱਜਣ ਜਿਹੜੇ ਲਾਹੌਰ ਦੇ ਨਾਲ ਸੰਬੰਧਿਤ ਰਹੇ ਸਿੰਘ ਸਭਾ ਦੇ, ਗਿਆਨੀ ਦਿੱਤ ਸਿੰਘ, ਭਾਈ ਜਵਾਹਰ ਸਿੰਘ ਕਪੂਰ, ਭਾਈ ਮਈਆ ਸਿੰਘ, ਇਹ ਤਿੰਨੇ ਸੱਜਣ ਗੁਲਾਬਦਾਸੀ ਸਾਧੂ ਸਨ, ਗੁਲਾਬਦਾਸੀ ਸੰਪਰਦਾ ਨਾਲ ਜੁੜੇ ਹੋਏ ਸਨ। ਸਿੱਖੀ ਦੇ ਵਿਹੜੇ ਵਿੱਚ ਇਹਨਾਂ ਨੂੰ ਲੈ ਕੇ ਆਉਣ ਵਾਲਾ ਪ੍ਰੋਫੈਸਰ ਗੁਰਮੁਖ ਸਿੰਘ ਹੈ ਜੀ।
ਦਿੱਤਾ ਰਾਮ ਤੋਂ ਦਿੱਤ ਸਿੰਘ ਬਣਾਉਣ ਵਾਲਾ ਪ੍ਰੋਫੈਸਰ ਗੁਰਮੁਖ ਸਿੰਘ ਹੈ। ਇਹ ਦੇਖ ਸਕਦੇ ਹਾਂ। ਸਿੰਘ ਸਭਾ ਲਾਹੌਰ ਦੇ ਨਾਲ ਬਹੁਤੀਆਂ ਸਿੰਘ ਸਭਾਵਾਂ ਜੁੜੀਆਂ, ਇਹਨਾਂ ਨੇ ਬਹੁਤ ਕਾਰਜ ਕੀਤਾ। ਸਿੱਖਾਂ ਦੇ ਵਿੱਚ ਜਿਹੜੀਆਂ ਕਮੀਆਂ ਆ ਗਈਆਂ ਸਨ, ਉਹਨਾਂ ਦੇ ਉੱਤੇ ਇਹਨਾਂ ਨੇ ਬਹੁਤ ਮੁਸਤੈਦੀ ਦੇ ਨਾਲ ਕੰਮ ਕੀਤਾ। ਫਿਰ ਜਿਹੜੇ ਸਿੱਖਾਂ ਦੇ ਅੰਦਰ ਕਰਮਕਾਂਡ ਪ੍ਰਚਲਿਤ ਸਨ, ਉਹਨਾਂ ਦੇ ਉੱਤੇ ਵੀ ਇਹਨਾਂ ਨੇ ਉਟੰਕਣ ਕੀਤਾ। ਕਾਫੀ ਕੁਝ ਗੱਲਾਂ ਬਾਤਾਂ ਹੋਈਆਂ ਇਸ ਮਸਲੇ ਦੇ ਉੱਤੇ। ਇਹ ਸਿਰਫ ਬੋਲਦੇ ਨਹੀਂ ਸਨ, ਪ੍ਰੈਕਟੀਕਲੀ ਵੀ ਕਰਦੇ ਸਨ। ਸਿੱਖਾਂ ਦੀਆਂ ਬੁਰਾਈਆਂ ਕੱਢਣ ਦੇ ਲਈ ਇਹ ਯਤਨਸ਼ੀਲ ਸੀਗੇ। ਹੁਣ ਜਿਹੜੇ ਕਾਰਜ ਕਰ ਰਹੇ ਸਨ, ਉਹਨਾਂ ਨਾਲ ਕੁਝ ਲੋਕ ਅੰਦਰੋਂ ਅੰਦਰੀ ਖਾਰ ਵੀ ਖਾ ਰਹੇ ਸਨ ਇਹਨਾਂ ਦੇ ਨਾਲ, ਪ੍ਰੋਫੈਸਰ ਗੁਰਮੁਖ ਸਿੰਘ ਹੁਣਾਂ ਦੇ ਨਾਲ। ਪ੍ਰੋਫੈਸਰ ਗੁਰਮੁਖ ਸਿੰਘ ਹੁਣੀ ਉਹ ਬੰਦੇ ਸਨ ਜਿਨ੍ਹਾਂ ਨੇ ਐਜੂਕੇਸ਼ਨ ਦੇ ਪੱਖ ਤੋਂ ਵੀ ਬੜਾ ਕੰਮ ਕੀਤਾ ਹੈ। ਸੋ ਇਹਨਾਂ ਵੇਲਿਆਂ ਦੇ ਅੰਦਰ ਹੀ ਪ੍ਰੋਫੈਸਰ ਗੁਰਮੁਖ ਸਿੰਘ ਹੁਣਾਂ ਨੇ ਸਿੱਖ ਪੱਤਰਕਾਰੀ ਦੇ ਰੂਪ ਦੇ ਵਿੱਚ ਬੜਾ ਕੰਮ ਕੀਤਾ। ਪੰਜਾਬੀ ਦਾ ਪਹਿਲਾ ਰਸਾਲਾ ਇਹਨਾਂ ਦੇ ਦੋਸਤ ਸਰਦਾਰ ਪ੍ਰਤਾਪ ਸਿੰਘ ਹੁਣਾਂ ਨੇ ਅਠਾਰਾਂ ਸੌ ਪਝੱਤਰ ਦੇ ਵਿੱਚ ਹੀ ਸ਼ੁਰੂ ਕਰ ਲਿਆ ਸੀਗਾ ਜੀ। ਉਦੋਂ ਬਾਅਦ ਦੇ ਵਿੱਚ ਇਹਨਾਂ ਨੇ ਆਪ ਅਠਾਰਾਂ ਸੌ ਅੱਸੀ ਦੇ ਲਾਗੇ ਗੁਰਮੁਖੀ ਅਖਬਾਰ ਸ਼ੁਰੂ ਕੀਤਾ, ਸੁਧਾਰਕ ਵਿਦਿਆਰਕ ਰਸਾਲੇ ਸ਼ੁਰੂ ਕੀਤੇ। ਫਿਰ ਉਦੋਂ ਬਾਅਦ ਦੇ ਵਿੱਚ ਖਾਲਸਾ ਗਜ਼ਟ ਵੀ ਇਹਨਾਂ ਨੇ ਸ਼ੁਰੂ ਕੀਤਾ ਸੀਗਾ ਉਰਦੂ ਦੇ ਵਿੱਚ। ਇਹਦੇ ਨਾਲ ਹੀ ਜਦੋਂ ਲਾਹੌਰ ਦੀਵਾਨ ਤੇ ਅੰਮ੍ਰਿਤਸਰੀ ਦੀਵਾਨ ਅੱਡੋ ਅੱਡ ਹੋ ਗਏ ਤੇ ਅੰਮ੍ਰਿਤਸਰੀ ਦੀਵਾਨ ਨੇ ਗੁਰਮੁਖੀ ਅਖਬਾਰ ਜਿਹੜਾ ਸੀ ਉਹ ਇਹਨਾਂ ਪਾਸੋਂ ਲੈ ਲਿਆ ਤੇ ਮਹਾਰਾਜਾ ਨਾਭਾ ਦੀ ਸਹਾਇਤਾ ਦੇ ਨਾਲ ਪ੍ਰੈਸ ਲਾਈ ਗਈ ਸੀਗੀ ਲਾਹੌਰ ਦੇ ਅੰਦਰ, ਖਾਲਸਾ ਪ੍ਰੈਸ। ਤੇ ਉਦੋਂ ਇਹਨਾਂ ਨੇ ਫਿਰ ਖਾਲਸਾ ਅਖਬਾਰ ਸ਼ੁਰੂ ਕੀਤਾ। ਉਹਦਾ ਪਹਿਲਾ ਐਡੀਟਰ ਇਹਨਾਂ ਨੇ ਝੰਡਾ ਸਿੰਘ ਗਿਆਨੀ ਨੂੰ ਬਣਾਇਆ ਸੀ, ਜਿਹੜਾ ਫਰੀਦਕੋਟੀਆ ਸੀਗਾ, ਪਰ ਉਹ ਮਿੱਤਰ ਘਾਤੀ ਨਿਕਲਿਆ, ਉਹ ਦੂਜਿਆਂ ਦੀ ਬੁੱਕਲ ਦੇ ਵਿੱਚ ਜਾ ਕੇ ਬਹਿ ਗਿਆ। ਫਿਰ ਇਹਨਾਂ ਨੇ ਗਿਆਨੀ ਦਿੱਤ ਸਿੰਘ ਨੂੰ ਉਹਦਾ ਐਡੀਟਰ ਬਣਾਇਆ ਤੇ ਫਿਰ ਗਿਆਨੀ ਦਿੱਤ ਸਿੰਘ ਤੇ ਪ੍ਰੋਫੈਸਰ ਗੁਰਮੁਖ ਸਿੰਘ ਦੀ ਸਾਂਝ ਨੇ ਤੇ ਇਸ ਅਖਬਾਰ ਨੇ ਜਿਹੜੀ ਕ੍ਰਾਂਤੀ ਲੈ ਕੇ ਆਂਦੀ ਆ ਨਾ ਸਿੱਖਾਂ ਦੇ ਅੰਦਰ, ਉਹ ਆਪਣੀ ਮਿਸਾਲ ਆਪ ਹੈਗੀ ਹੈ। ਉਹਦੀ ਕੋਈ ਦੂਜੀ ਉਦਾਹਰਨ ਨਹੀਂ ਜੇ ਲੱਭੇਗੀ। ਇਹਨਾਂ ਵੇਲਿਆਂ ਦੇ ਵਿੱਚ ਫਰੀਦਕੋਟੀਆ ਰਾਜਾ ਇੱਕ ਟੀਕਾ ਵੀ ਕਰਵਾ ਰਿਹਾ ਸੀਗਾ ਗਿਆਨੀ ਬਦਨ ਸਿੰਘ ਹੁਣਾਂ ਦੇ ਪਾਸੋਂ, ਜਿਹੜੇ ਨਿਰਮਲੇ ਸਾਧੂ ਸਨ। ਪ੍ਰੋਫੈਸਰ ਗੁਰਮੁਖ ਸਿੰਘ ਹੁਣਾਂ ਨੂੰ ਵੀ ਬੁਲਾਇਆ ਗਿਆ ਸੀਗਾ। ਪ੍ਰੋਫੈਸਰ ਗੁਰਮੁਖ ਸਿੰਘ ਹੁਣਾਂ ਨੇ ਜਦੋਂ ਉੱਥੇ ਵਿਚਾਰ ਵਟਾਂਦਰਾ ਕੀਤਾ ਤੇ ਉਹਨਾਂ ਨੂੰ ਅਨੁਭਵ ਹੋਇਆ ਵੀ ਜਿਹੋ ਜਿਹਾ ਟੀਕਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਹੋਣਾ ਚਾਹੀਦਾ ਹੈ, ਵੀ ਸ਼ਾਇਦ ਗਿਆਨੀ ਬਦਨ ਸਿੰਘ ਹੁਣੀ ਉਹੋ ਜਿਹਾ ਟੀਕਾ ਨਹੀਂ ਕਰ ਪਾਉਣਗੇ, ਕਿਉਂਕਿ ਉਹਨਾਂ ਦੇ ਜਿਹੜੇ ਦੂਜੇ ਸਹਿਯੋਗੀ ਵੀ ਸਨ, ਉਹਨਾਂ ਦੇ ਉੱਤੇ ਕਿਤੇ ਨਾ ਕਿਤੇ ਸਨਾਤਨ ਦਾ ਪ੍ਰਭਾਵ ਸੀ ਜੇ। ਸੋ ਪ੍ਰੋਫੈਸਰ ਗੁਰਮੁਖ ਸਿੰਘ ਹੁਣੀ ਕਿਉਂਕਿ ਬਿਲਕੁਲ ਸਪਸ਼ਟ ਸਨ ਗੱਲ ਕਹਿਣ ਦੇ ਵਿੱਚ, ਉਹਨਾਂ ਨੇ ਜਦੋਂ ਇਹ ਗੱਲ ਉੱਥੇ ਕਰ ਦਿੱਤੀ ਤੇ ਗਿਆਨੀ ਬਦਨ ਸਿੰਘ ਤੇ ਉਹਨਾਂ ਦੇ ਜਿਹੜੇ ਸਾਥੀ ਸਨ, ਉਹ ਵੀ ਪ੍ਰੋਫੈਸਰ ਗੁਰਮੁਖ ਸਿੰਘ ਦੇ ਵਿਰੋਧੀ ਬਣ ਗਏ। ਫਿਰ ਇਹਨਾਂ ਵੇਲਿਆਂ ਦੇ ਵਿੱਚ ਹੀ ਇਹਨਾਂ ਸਾਰਿਆਂ ਨੇ ਰਲ ਕੇ ਆਪਣਾ ਖੇਮ ਸਿੰਘ ਬੇਦੀ ਹੁਣੀ, ਉਦੇ ਸਿੰਘ ਬੇਦੀ ਹੋ ਗਿਆ, ਬਾਬਾ ਸਰਮਨ ਸਿੰਘ ਹੋ ਗਿਆ, ਬਾਬਾ ਸਮੀਰ ਸਿੰਘ ਹੋ ਗਿਆ, ਝੰਡਾ ਸਿੰਘ ਗਿਆਨੀ ਹੋ ਗਿਆ, ਇਹ ਗਿਆਨੀ ਬਦਨ ਸਿੰਘ ਹੋਣੀ ਹੋ ਗਏ, ਫਰੀਦਕੋਟੀਆ ਰਾਜਾ ਹੋ ਗਿਆ। ਇਹਨਾਂ ਨੇ ਇੱਕ ਸਭਾ ਜਿਹੜੀ ਸੀ ਉਹ ਸਿੰਘ ਸਭਾ ਫਰੀਦਕੋਟ ਬੁਲਾਈ। ਇਹਦੇ ਵਿੱਚ ਇਹਨਾਂ ਨੇ ਪ੍ਰੋਫੈਸਰ ਗੁਰਮੁਖ ਸਿੰਘ ਦੇ ਉੱਤੇ ਐਵੇਂ ਊਲ ਜਲੂਲ ਜਿਹੀਆਂ ਗੱਲਾਂ ਦੇ ਇਲਜ਼ਾਮ ਜਿਹੜੇ ਲਾ ਦਿੱਤੇ, ਅਖੇ ਜੀ ਇਹ ਗੁਰੂ ਵੰਸ਼ ਦੀ ਵਿਰੋਧਤਾ ਕਰਦਾ ਹੈਗਾ। ਇਹਨਾਂ ਨੇ ਚੌਵੀ ਅਵਤਾਰਾਂ ਦੀਆਂ ਫੋਟੋਆਂ ਲਾ ਕੇ ਉਹਨਾਂ ਦਾ ਖੰਡਨ ਕਰ ਦਿੱਤਾ। ਇਹਨਾਂ ਨੇ ਹਿੰਦੂ ਨੂੰ ਖੰਡੇ ਬਾਟੇ ਦੀ ਪੌਲ ਦੇ ਦਿੱਤੀ। ਇਹੋ ਜਿਹੇ ਜਿਹੜੀਆਂ ਬੇਥਾਵੀਆਂ ਗੱਲਾਂ ਸੀ ਉਹ ਕਰਕੇ ਇਹਨਾਂ ਨੇ ਫਿਰ ਇੱਕ ਚਿੱਠੀ ਅਕਾਲ ਬੁੰਗੇ ਪਹੁੰਚਾਈ ਗੁਰਮੁਖ ਆਪਣਾ ਖੇਮ ਸਿੰਘ ਬੇਦੀ ਹੁਣਾਂ ਦੇ ਜ਼ਰੀਏ, ਤੇ ਫਿਰ ਉੱਥੇ ਵੀ ਬਾਬਾ ਖੇਮ ਸਿੰਘ ਬੇਦੀ ਤੇ ਚੇਲੇ ਚਾਟੜੇ ਸੀਗੇ ਜੇ, ਤੇ ਇਹਨਾਂ ਨੇ ਫਿਰ ਰਲ ਕੇ ਸਾਰਿਆਂ ਨੇ ਪ੍ਰੋਫੈਸਰ ਗੁਰਮੁਖ ਸਿੰਘ ਹੁਣਾਂ ਨੂੰ ਛੇਕ ਦਿੱਤਾ। ਹੁਣ ਇਹ ਜਿਹੜੀ ਛੇਕਣ ਵਾਲੀ ਘਟਨਾ ਸੀਗੀ, ਇਹਦੀ ਪੋਲ ਗਿਆਨੀ ਦਿੱਤ ਸਿੰਘ ਹੁਣਾਂ ਨੇ ਖਾਲਸਾ ਅਖਬਾਰ ਦੇ ਵਿੱਚ ਸਵਪਨ ਨਾਟਕ ਛਾਪ ਕੇ ਖੋਲ੍ਹ ਦਿੱਤੀ। ਉਹਦੇ ਚ ਉਹਨਾਂ ਨੇ ਬਾਬਾ ਖੇਮ ਸਿੰਘ ਬੇਦੀ ਨੂੰ ਦੰਭੀ, ਝੰਡਾ ਸਿੰਘ ਗਿਆਨੀ ਨੂੰ ਮਿੱਤਰ ਘਾਤੀ, ਇਹਦੇ ਨਾਲ ਹੀ ਜਿਹੜਾ ਆਪਣਾ ਉਦੇ ਸਿੰਘ ਹੈਗਾ ਸੀ ਬੇਦੀ, ਉਹਦੇ ਬਾਰੇ ਵੀ ਉਹਨਾਂ ਨੇ ਦੱਸਿਆ ਵੀ ਉਹ ਕਬੁੱਧ ਹੈਗਾ। ਇਹੋ ਜਿਹੀਆਂ ਗੱਲਾਂ ਇਹਨਾਂ ਸਾਰਿਆਂ ਦੇ ਬਾਰੇ ਉਹਨਾਂ ਨੇ ਕੋਟ ਕੀਤੀਆਂ ਜੇ। ਗਿਆਨੀ ਦਿੱਤ ਸਿੰਘ ਹੁਣਾਂ ਨੂੰ ਵੀ ਆਪਣੇ ਦੋਸਤ ਦੀ ਮਦਦ ਕਰਨ ਤੇ ਸੱਚ ਉੱਤੇ ਪਹਿਰਾ ਦੇਣ ਦਾ ਕਾਫੀ ਭਾਰੀ ਹਰਜਾਨਾ ਭਰਨਾ ਪਿਆ ਸੀਗਾ ਜੀ। ਉਹਦੇ ਉੱਤੇ ਵੱਖਰੀ ਗੱਲ ਕਰਾਂਗੇ ਕਦੇ, ਕਿਉਂਕਿ ਇੱਥੇ ਆਪਾਂ ਪ੍ਰੋਫੈਸਰ ਗੁਰਮੁਖ ਸਿੰਘ ਹੁਣਾਂ ਦੀ ਗੱਲ ਕਰਦੇ ਹਾਂ। ਈਵਨ ਕੋਸ਼ਿਸ਼ਾਂ ਸੀਗੀਆਂ ਗੁਰਮੁਖ ਸਿੰਘ ਹੁਣਾਂ ਨੂੰ ਖਤਮ ਕਰਨ ਦੀਆਂ ਵੀ, ਪਰ ਪੇਸ਼ ਜਾ ਨਹੀਂ ਰਹੀ ਸੀ। ਬਾਬਾ ਖੇਮ ਸਿੰਘ ਬੇਦੀ ਭਾਈ ਜਵਾਹਰ ਸਿੰਘ ਕਪੂਰ ਨੂੰ ਵੀ ਆਪਣੇ ਨਾਲ ਰਲਾਉਣਾ ਚਾਹੁੰਦਾ ਸੀਗਾ ਜੀ, ਪਰ ਜਦੋਂ ਉਹਨੇ ਬਾਬੇ ਦੇ ਝੂਠ ਵਿੱਚ ਸਾਥ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਬਾਬੇ ਖੇਮ ਸਿੰਘ ਬੇਦੀ ਨੇ ਉਹਨੂੰ ਵੀ ਜਾਨ ਦੀ ਧਮਕੀ ਦਿੱਤੀ ਸੀਗੀ ਜੀ। ਸੋ ਇਹ ਸਾਰੀਆਂ ਗੱਲਾਂ ਵਾਪਰੀਆਂ।
ਹਾਂ, ਉਸ ਵਕਤ ਅਕਾਲ ਬੁੰਗੇ ਦੇ ਹੁਕਮ ਦੀ ਕੀ ਵੈਲਿਊ ਹੋ, ਤੁਸੀਂ ਇੱਥੋਂ ਅੰਦਾਜ਼ਾ ਲਗਾ ਲਓ ਬਈ ਕੁਝ ਸਮੇਂ ਲਈ ਤੇ ਭਾਵੇਂ ਜਲੰਧਰ ਆ ਗਏ ਸੀਗੇ, ਜਿਹੜੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਸੀਗੇ, ਥੋੜੇ ਸਮੇਂ ਬਾਅਦ ਹੀ ਪ੍ਰੋਫੈਸਰ ਗੁਰਮੁਖ ਸਿੰਘ ਉਹਨਾਂ ਨੂੰ ਉੱਥੇ ਲੈਕਚਰ ਕਰਨ ਲਈ ਬੁਲਾ ਲਿਆ ਗਿਆ। ਦੋਨੇ ਥਾਵਾਂ ਦਾ ਇੱਕੋ ਹੀ ਸਰਬਰਾਹ ਹੁੰਦਾ ਸੀਗਾ, ਪਰ ਤਰਨਤਾਰਨ ਸਾਹਿਬ ਵਾਲਿਆਂ ਨੇ ਹੀ ਉਸ ਹੁਕਮਨਾਮੇ ਦੀ ਕੋਈ ਵੈਲਿਊ ਨਹੀਂ ਤੇ ਸਮਝੀ ਗਈ, ਕਿਉਂਕਿ ਉਹ ਸਮਝਦੇ ਸਨ ਕਿ ਇਹ ਗਲਤ ਹੋਇਆ ਹੈ। ਈਵਨ ਇਹ ਕਹਿ ਲਿਆ ਜਾਵੇ ਤਾਂ ਕੋਈ ਅਤਕਥਨੀ ਨਹੀਂ ਵੀ ਪੰਥ ਨੇ ਉਸ ਹੁਕਮਨਾਮੇ ਨੂੰ ਮੂੰਹ ਹੀ ਨਹੀਂ ਲਾਇਆ ਗਾ। ਪ੍ਰੋਫੈਸਰ ਗੁਰਮੁਖ ਸਿੰਘ ਬਿਨਾਂ ਕਿਸੇ ਪਰਵਾਹ ਤੋਂ ਡਟ ਕੇ ਕੌਮ ਦੇ ਲਈ ਕਾਰਜਸ਼ੀਲ ਰਹੇ। ਐਜੂਕੇਸ਼ਨ ਦੇ ਪੱਖ ਤੋਂ ਵੀ ਉਹਨਾਂ ਨੇ ਬਹੁਤ ਕੰਮ ਕੀਤਾ। ਲਾਹੌਰ ਦੇ ਅੰਦਰ ਖਾਲਸਾ ਬੋਰਡਿੰਗ ਹਾਊਸ ਉਹਨਾਂ ਦੀ ਦੇਣ ਹੈ, ਕਿਉਂਕਿ ਬੱਚੇ ਪੜ੍ਹਨ ਆਉਂਦੇ ਸਨ, ਉਹਨਾਂ ਦੀ ਰਿਹਾਇਸ਼ ਲਈ ਕੁਝ ਵੀ ਨਹੀਂ ਸੀ। ਉਹਨਾਂ ਨੇ ਮਹਾਰਾਜਾ ਨਾਭਾ ਦੇ ਨਾਲ ਇਸ ਮਸਲੇ ਦੇ ਉੱਤੇ ਗੱਲ ਕੀਤੀ ਸੀਗੀ ਤੇ ਮਹਾਰਾਜਾ ਨਾਭਾ ਤੋਂ ਮਿਲੀ ਹੋਈ ਰਕਮ ਦੇ ਨਾਲ ਕਿਰਾਏ ਦੇ ਉੱਤੇ ਲੈ ਕੇ ਤੇ ਫਿਰ ਉੱਥੇ ਖਾਲਸਾ ਬੋਰਡਿੰਗ ਹਾਊਸ ਬਣਾਇਆ ਗਿਆ ਸੀਗਾ। ਇਸਤਰੀ ਵਿੱਦਿਆ ਦੇ ਪ੍ਰਤੀ ਵੀ ਪ੍ਰੋਫੈਸਰ ਗੁਰਮੁਖ ਸਿੰਘ ਬਹੁਤ ਜ਼ਿਆਦਾ ਕਾਰਜਸ਼ੀਲ ਸਨ, ਉਹਨੂੰ ਪਤਾ ਸੀ ਇਹਦੀ ਕਿੰਨੀ ਜ਼ਰੂਰਤ ਹੈ। ਇਸੇ ਲਈ ਉਹਨਾਂ ਦਾ ਇੱਕ ਬ੍ਰੈਡਲਾ ਹਾਲ ਦੇ ਵਿੱਚ ਲੈਕਚਰ ਹੋਇਆ ਸੀ ਤੇ ਜਿਹਦੇ ਵਿੱਚ ਉਹਨਾਂ ਨੇ ਆਖਿਆ ਸੀ ਵੀ ਕੋਈ ਉੱਠੇਗਾ ਅਬਲਾ ਨੂੰ ਸਬਲਾ ਬਣਾਉਣ ਵਾਲਾ, ਤੇ ਉੱਥੇ ਭਾਈ ਤਖਤ ਸਿੰਘ ਉੱਠੇ ਸਨ, ਜਿਨ੍ਹਾਂ ਨੇ ਬਾਅਦ ਦੇ ਵਿੱਚ ਫਿਰੋਜ਼ਪੁਰ ਦੇ ਵਿੱਚ ਕੰਨਿਆ ਮਹਾਂਵਿਦਿਆਲਿਆ ਵੀ ਬਣਾਇਆ ਸੀ। ਉਹ ਪ੍ਰੋਫੈਸਰ ਸਾਹਿਬ ਦੇ ਸ਼ਾਗਿਰਦ ਸਨ ਜੀ। ਉਹਨਾਂ ਨੇ ਆਪਣਾ ਜੀਵਨ ਲੇਖੇ ਲਾ ਦਿੱਤਾ ਸੀਗਾ ਜੀ। ਸੋ ਹੋਰ ਵੀ ਕਈ ਪੱਖਾਂ ਤੋਂ ਪ੍ਰੋਫੈਸਰ ਸਾਹਿਬ ਦਾ ਜੀਵਨ ਸਾਡੇ ਸਾਹਮਣੇ ਆ। ਖਾਲਸਾ ਕਾਲਜ ਅੰਮ੍ਰਿਤਸਰ, ਇਹ ਇਹ ਇਹਦੇ ਇਹਨੂੰ ਬਣਾਉਣ ਦੇ ਵਿੱਚ ਵੀ ਪ੍ਰੋਫੈਸਰ ਗੁਰਮੁਖ ਸਿੰਘ ਦਾ, ਗਿਆਨੀ ਦਿੱਤ ਸਿੰਘ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈਗਾ ਹੈ। ਸੋ ਪ੍ਰੋਫੈਸਰ ਗੁਰਮੁਖ ਸਿੰਘ ਦੇ ਅੰਦਰ ਤੇ ਇੱਕੋ ਹੀ ਚਾਅ ਹੁੰਦਾ ਸੀ, ਬਾ ਮੇਰੇ ਪੰਥ ਦਾ ਭਲਾ ਹੋ ਜਾਏ, ਜਿੰਨਾ ਵੀ ਹੋ ਸਕਦਾ ਹੈਗਾ, ਮੈਨੂੰ ਹੋਰ ਕੁਛ ਨਹੀਂ ਜੇ ਚਾਹੀਦਾ ਗਾ। ਉਹ ਹਰ ਤਰ੍ਹਾਂ ਦੀ ਚੀਜ਼ ਨੂੰ ਪਿੱਛੇ ਸੁੱਟ ਕੇ ਬਸ ਪੰਥ ਲਈ ਹੀ ਕਾਰਜਸ਼ੀਲ ਰਹਿੰਦੇ ਸਨ। ਹੌਲੀ ਹੌਲੀ ਨਾਲ ਦੇ ਸੱਜਣ ਵੀ ਟੁਰਨ ਲੱਗ ਪਏ। ਪਹਿਲਾਂ ਕੰਵਰ ਬਿਕਰਮਾ ਸਿੰਘ ਚਲੇ ਗਏ, ਬਾਅਦ ਚ ਅਤਰ ਸਿੰਘ ਭਦੌੜ ਵਾਲੇ ਵੀ ਚਲੇ ਗਏ। ਚਲੋ ਜੀ, ਫਿਰ ਉਦੋਂ ਬਾਅਦ ਦੇ ਵਿੱਚ ਤਕਰੀਬਨ ਆਪਾਂ ਕਹਿ ਸਕਦੇ ਹੈਗੇ ਆ ਵੀ ਜਦੋਂ ਥੋੜ੍ਹਾ ਜਿਹਾ ਖਾਲਸਾ ਅਖਬਾਰ ਨੂੰ ਤੇ ਹੋਰ ਜਿਹੜੀਆਂ ਕਈ ਚੀਜ਼ਾਂ ਸੀ ਉਹਨਾਂ ਨੂੰ ਪੈਰਾਂ ਸਿਰ ਕਰਨ ਵਾਸਤੇ ਬਿਮਾਰੀ ਦੀ ਹਾਲਤ ਦੇ ਵਿੱਚ ਵੀ ਪ੍ਰੋਫੈਸਰ ਗੁਰਮੁਖ ਸਿੰਘ ਹੋਣੀ ਚੰਦਾ ਇਕੱਠਾ ਕਰਨ ਵਾਸਤੇ ਭੱਜ ਦੌੜ ਕਰ ਰਹੇ ਸਨ, ਤੇ ਉਹਨਾਂ ਦਿਨਾਂ ਦੇ ਵਿੱਚ ਹੀ ਇਹ ਅਠਾਰਾਂ ਸੌ ਅਠਾਨਵੇਂ ਦੀ ਘਟਨਾ ਹੈਗੀ ਹੈ। ਅ ਧੌਲਪੁਰ ਦਾ ਜਿਹੜਾ ਰਾਜਾ ਸੀਗਾ, ਭਰਤਪੁਰ ਧੌਲਪੁਰ ਵਾਲਾ, ਉਹ ਚਹਿਲ ਆਇਆ ਹੋਇਆ ਸੀਗਾ ਜੀ।
ਤੇ ਉਹਨੂੰ ਮਿਲਣ ਦੇ ਵਾਸਤੇ ਗਏ ਪ੍ਰੋਫੈਸਰ ਗੁਰਮੁਖ ਸਿੰਘ। ਸੋਲਾਂ ਕੁ ਹਜ਼ਾਰ ਰੁਪਈਆ ਉਹਦੇ ਪਾਸੋਂ ਇਹਨਾਂ ਨੇ ਪ੍ਰਾਪਤ ਕੀਤਾ ਚੰਦੇ ਦੇ ਰੂਪ ਦੇ ਵਿੱਚ, ਖਾਲਸਾ ਅਖਬਾਰ ਤੇ ਜਿਹੜੀਆਂ ਹੋਰ ਕਈ ਸੰਸਥਾਵਾਂ ਦੀਆਂ ਜ਼ਰੂਰਤਾਂ ਸਨ ਉਹਨਾਂ ਦੇ ਵਾਸਤੇ। ਤੇ ਥੋੜ੍ਹੇ ਬਿਮਾਰ ਹੋ ਗਏ। ਕੰਡਾ ਘਾਟ ਸ਼ਿਮਲੇ ਦੇ ਲਾਗੇ, ਉਦੋਂ ਇਹ ਪਟਿਆਲਾ ਰਿਆਸਤ ਦਾ ਹਿੱਸਾ ਹੁੰਦਾ ਸੀ, ਉੱਥੇ ਰੁਕੇ ਹੋਏ ਸਨ ਜੇ। ਤੇ ਥੋੜ੍ਹੇ ਜਿਹੇ ਠੀਕ ਹੋਏ, ਮਹਿਸੂਸ ਕੀਤਾ, ਤੇ ਚੌਵੀ ਸਤੰਬਰ ਨੂੰ ਅਠਾਰਾਂ ਸੌ ਅਠਾਨਵੇਂ ਈਸਵੀ ਨੂੰ ਇਹਨਾਂ ਨੇ ਅੰਬਾਲੇ ਜਾਣਾ ਸੀ, ਪ੍ਰੋਗਰਾਮ ਸੀ ਇਹਨਾਂ ਦਾ। ਤੇਈ ਸਤੰਬਰ ਨੂੰ ਰਾਤ ਨੂੰ ਗਈ ਰਾਤ ਤੱਕ ਚਿੱਠੀਆਂ ਦੇ ਜਵਾਬ ਲਿਖਦੇ ਰਹੇ, ਕੋਈ ਜ਼ਰੂਰੀ ਚਿੱਠੀਆਂ ਪਾਉਣੀਆਂ ਸਨ, ਉਹ ਵੀ ਨਾਲ ਪਾਈਆਂ। ਜਦੋਂ ਪਲੰਘ ਦੇ ਉੱਤੇ ਆਣ ਕੇ ਸੁੱਤੇ ਤੇ ਬਸ ਫਿਰ ਅੱਖ ਹੀ ਨਾ ਪੁੱਟ ਸਕੇ, ਸਦੀਵੀ ਨੀਂਦ ਹੀ ਸੌਂ ਗਏ। ਅਗਲੇ ਦਿਨ ਤਾਰਾਂ ਖੜਕ ਗਈਆਂ, ਪਟਿਆਲਾ ਰਿਆਸਤ ਦੇ ਬੰਦੇ ਗਏ। ਲਾਹੌਰ ਤੋਂ ਇਹਨਾਂ ਦੀ ਧਰਮ ਪਤਨੀ ਬੀਬੀ ਪਰਮੇਸ਼ਰੀ ਦੇਵੀ ਤੇ ਨਾਲ ਭਾਈ ਜਵਾਹਰ ਸਿੰਘ ਕਪੂਰ ਹੋਣੀ ਉਹ ਆਏ। ਕੰਡਾ ਘਾਟ ਹੀ ਇਹਨਾਂ ਦਾ ਸੰਸਕਾਰ ਕੀਤਾ ਗਿਆ। ਕਰਨਲ ਜੀਵਨ ਸਿੰਘ ਹੋਣੀ ਜਿਹੜੇ ਇੱਥੋਂ ਸਨ ਆਪਣੇ ਪਟਿਆਲੇ ਤੋਂ, ਉਹਨਾਂ ਨੇ ਇਹਨਾਂ ਦਾ ਅੰਗੀਠਾ ਸੰਭਾਲਿਆ। ਕੁਝ ਲੋਕਾਂ ਨੇ ਆਖਿਆ ਜਿਹੜੇ ਹਜੇ ਵੀ ਉਹਨਾਂ ਦੰਭਾ ਪਖੰਡਾਂ 'ਚ ਫਸੇ ਹੋਏ ਸਨ ਵੀ ਗੰਗਾ ਲੈ ਕੇ ਜਾਓ ਇਹਨਾਂ ਦੇ, ਪਰ ਨਿਰਣਾ ਹੋਇਆ ਵੀ ਨਹੀਂ, ਇਹਨਾਂ ਦਾ ਜਿਹੜਾ ਅੰਗੀਠਾ ਹੈ ਉਹ ਕਰਤਾਰਪੁਰੀ ਲਿਜਾ ਕੇ ਜਲ ਪ੍ਰਵਾਹ ਕੀਤਾ ਜਾਏਗਾ ਕੀਰਤਪੁਰ ਸਾਹਿਬ, ਤੇ ਉੱਥੇ ਜਾ ਕੇ ਜਲ ਪ੍ਰਵਾਹ ਕੀਤਾ ਜਾਏਗਾ। ਪਰ ਉਹ ਤੋਂ ਪਹਿਲਾਂ ਫੈਸਲਾ ਹੋਇਆ ਵੀ ਇਹ ਅੰਗੀਠਾ ਹੈ ਜਿਹੜਾ ਉਹ ਲਾਹੌਰ ਲੈ ਕੇ ਜਾਇਆ ਜਾਏ। ਫਿਰ ਲਾਹੌਰ ਲਿਆਂਦਾ ਗਿਆ। ਲਾਹੌਰ ਜਿਵੇਂ ਜਿਵੇਂ ਖਬਰਾਂ ਫੈਲਦੀਆਂ ਗਈਆਂ, ਇੱਕ ਸੋਗਮਈ ਲਹਿਰ ਚਾਰੇ ਪਾਸੇ ਫੈਲ ਗਈ, ਪੰਥ ਦਾ ਹੀਰਾ ਚਲਾ ਗਿਆ ਹੈ। ਫਿਰ ਦਿਨ ਨਿਸ਼ਚਿਤ ਕੀਤਾ ਗਿਆ ਬਕਾਇਦਾ, ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ। ਦੋ ਅਕਤੂਬਰ ਅਠਾਰਾਂ ਸੌ ਅਠਾਨਵੇਂ ਈਸਵੀ ਨੂੰ ਐਤਵਾਰ ਦਾ ਦਿਨ ਸੀਗਾ ਜੀ, ਤੇ ਬਾਅਦ ਦੁਪਹਿਰ ਤਿੰਨ ਵਜੇ ਮੋਰੀ ਗੇਟ ਤੇ ਲਾਹੌਰੀ ਦਰਵਾਜ਼ੇ ਦੇ ਵਿਚਕਾਰਲੇ ਬਾਗ ਦੇ ਵਿੱਚ ਭਾਈ ਪ੍ਰਤਾਪ ਸਿੰਘ ਰਾਗੀ ਹੁਣਾਂ ਦਾ ਇੱਕ ਘੰਟਾ ਕੀਰਤਨ ਹੋਇਆ। ਉਹ ਤੋਂ ਬਾਅਦ ਇੱਕ ਜਲੂਸ ਦੀ ਸ਼ਕਲ ਦੇ ਵਿੱਚ ਅੱਗੇ ਅੱਗੇ ਘੋੜ ਚੜ੍ਹਿਆਂ ਦੀ ਫੌਜੀ ਪਲਟਣ ਸੀ, ਪਿੱਛੇ ਬੈਂਡ ਸੀਗਾ ਜੀ, ਸੰਗਤਾਂ ਸ਼ਬਦ ਪੜ੍ਹ ਰਹੀਆਂ ਸਨ। ਇੱਕ ਸੋਹਣੀ ਪਾਲਕੀ ਦੇ ਵਿੱਚ ਪ੍ਰੋਫੈਸਰ ਗੁਰਮੁਖ ਸਿੰਘ ਹੁਣਾਂ ਦਾ ਅੰਗੀਠਾ ਜਿਹੜਾ ਸੀਗਾ ਉਹ ਰੱਖਿਆ ਹੋਇਆ ਸੀਗਾ। ਫੇਰ ਡੱਬੀ ਬਾਜ਼ਾਰ ਦੇ ਵਿੱਚ ਇਹਨਾਂ ਦਾ ਆਪਣਾ ਘਰ ਹੋਇਆ ਕਰਦਾ ਸੀ। ਜਦੋਂ ਉੱਥੇ ਪਹੁੰਚੇ ਡੱਬੀ ਬਾਜ਼ਾਰ ਦੇ ਵਿੱਚ ਇਹਨਾਂ ਦੇ ਘਰ ਦੇ ਕੋਲ, ਤੇ ਇਹਨਾਂ ਦੀ ਘਰ ਵਾਲੀ ਨੇ ਗਿਆਰਾਂ ਰੁਪਈਏ ਆ ਜਿਹੜੇ ਉਹ ਉੱਥੇ ਭੇਟ ਕੀਤੇ। ਫਿਰ ਉਹ ਤੋਂ ਬਾਅਦ ਦੇ ਵਿੱਚ ਇਹਨਾਂ ਦਾ ਅੰਗੀਠਾ ਭਾਈ ਤਾਰੂ ਸਿੰਘ ਦੇ ਸਥਾਨ ਦੇ ਉੱਤੇ ਲਿਜਾ ਕੇ ਰੱਖਿਆ ਗਿਆ, ਉੱਥੇ ਅਰਦਾਸਾ ਹੋਇਆ ਤੇ ਅੰਗੀਠਾ ਕੀਰਤਪੁਰ ਜਲ ਪ੍ਰਵਾਹ ਕਰਨ ਵਾਸਤੇ ਭਾਈ ਤਖਤ ਸਿੰਘ ਫਿਰੋਜ਼ਪੁਰ ਵਾਲੇ ਜਿਹੜੇ ਸਨ ਉਹਨਾਂ ਨੂੰ ਭੇਜਿਆ ਗਿਆ। ਨੌ ਅਕਤੂਬਰ ਅਠਾਰਾਂ ਸੌ ਅਠਾਨਵੇਂ ਈਸਵੀ ਨੂੰ ਅੰਤਮ ਅਰਦਾਸ ਹੋਈ।
ਪੰਥ ਦੀਆਂ ਉਸ ਵਕਤ ਦੀਆਂ ਜਿਹੜੀਆਂ ਵੱਡੀਆਂ ਹਸਤੀਆਂ ਸਨ, ਉਹ ਹਾਜ਼ਰ ਹੋਈਆਂ। ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਹੀ ਪ੍ਰੋਫੈਸਰ ਗੁਰਮੁਖ ਸਿੰਘ ਹੁਣਾਂ ਦੇ ਬੇਟੇ ਨੂੰ ਪੱਗ ਦਿੱਤੀ ਗਈ, ਜਿਹੜਾ ਉਦੋਂ ਅੱਠ ਨੌ ਸਾਲ ਦਾ ਸੀ। ਸਾਡੀ ਇੱਕ ਵੱਡੀ ਬਹੁਤ ਤਰਾਸਦੀ ਇਹ ਹੈਗੀ ਹੈ ਵੀ ਸਾਨੂੰ ਇਹ ਨਹੀਂ ਪਤਾ ਲੱਗਣ ਡਿਆ ਇਤਿਹਾਸ ਵਿੱਚੋਂ ਕਿਤੇ ਵੀ ਕਿ ਉਦੋਂ ਬਾਅਦ ਦੇ ਵਿੱਚ ਉਹਨਾਂ ਦੇ ਬੇਟੇ ਨਾਲ ਕੀ ਵਾਪਰਿਆ ਹੈ ਜੀ। ਈਵਨ ਇਹਨਾਂ ਦੀ ਜਿਹੜੀ ਪਤਨੀ ਸੀ ਬੀਬੀ ਪਰਮੇਸ਼ਰੀ ਦੇਵੀ, ਉਹ ਉੱਨੀ ਸੌ ਤੇਈ ਦੇ ਵਿੱਚ ਚੜ੍ਹਾਈ ਕਰਦੇ ਆ, ਸ਼ਮਸ਼ੇਰ ਸਿੰਘ ਅਸ਼ੋਕ ਹੁਣੀ ਉਹਨਾਂ ਨੂੰ ਮਿਲੇ ਵੀ ਸੀਗੇ ਜੇ, ਪਰ ਉਹਨਾਂ ਨੇ ਵੀ ਕੋਈ ਜ਼ਿਕਰ ਨਹੀਂ ਜੇ ਕੀਤਾ ਇਹਦੇ ਬਾਰੇ, ਹਨਾ। ਜਾਂ ਹੋ ਸਕਦਾ ਉਹਨਾਂ ਨੂੰ ਵੀ ਨਾ ਪਤਾ ਹੋਵੇ ਜਾਂ ਕੀ ਹੋਇਆ ਹੈ। ਜੇ ਮੰਨ ਲਓ ਕਿਤੇ ਕਿਸੇ ਕੋਲ ਇਹਦੀ ਕਨਸੋ ਹੋਵੇ ਨਾ, ਤੇ ਉਹ ਵੀ ਜ਼ਰੂਰ ਸਾਂਝੀ ਕਰਿਓ ਇਹਨਾਂ ਦੇ ਪਰਿਵਾਰ ਦੀ, ਬਹੁਤ ਜ਼ਰੂਰੀ ਹੈ ਜੀ। ਜਿਹੜੀ ਆਪਾਂ ਗੱਲ ਕਰ ਰਹੇ ਸੀਗੇ ਇੱਥੇ, ਜਦੋਂ ਭੋਗ ਪਿਆ, ਸਭ ਕੁਝ ਹੋਇਆ, ਫਿਰ ਉਸ ਤੋਂ ਬਾਅਦ ਦੇ ਵਿੱਚ ਇਹ ਵੀ ਫੈਸਲਾ ਹੋਇਆ ਅਠਾਰਾਂ ਦਸੰਬਰ ਅਠਾਰਾਂ ਸੌ ਅਠਾਨਵੇਂ ਈਸਵੀ ਨੂੰ ਪ੍ਰੋਫੈਸਰ ਗੁਰਮੁਖ ਸਿੰਘ ਹੁਣਾਂ ਦੀ ਯਾਦ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਦੇ ਜਨਮ ਸਥਾਨ ਦੇ ਉੱਤੇ ਇੱਕ ਪ੍ਰੋਗਰਾਮ ਹੋਇਆ, ਜਿਹਦੇ ਵਿੱਚ ਪੰਜ ਸੌ ਚਾਲੀ ਰੁਪਏ ਤੇ ਅੱਠ ਆਨੇ ਇਕੱਠੇ ਹੋਏ ਸੀਗੇ ਜੀ। ਸੋਚਿਆ ਗਿਆ ਸੀਗਾ ਵੀ ਕੋਈ ਯਾਦਗਾਰ ਉਹਨਾਂ ਦੀ ਬਣਾਈ ਜਾਵੇ। ਸ਼ਮਸ਼ੇਰ ਸਿੰਘ ਅਸ਼ੋਕ ਉਹਨਾਂ ਨੇ ਤੇ ਇੱਕ ਜਗ੍ਹਾ ਦੇ ਉੱਤੇ ਲਿਖਿਆ ਸੀ, ਕੁਝ ਨੌਜਵਾਨਾਂ ਨੇ ਆਪਣੇ ਬਸਤੇ ਤੇ ਪੁਰਾਣੀਆਂ ਕਿਤਾਬਾਂ ਵੇਚ ਕੇ ਪੈਸਾ ਇਕੱਠਾ ਕੀਤਾ ਸੀਗਾ ਜੀ। ਪਰ ਓਡੀ ਵੱਡੀ ਤਾਦਾਦ ਦੇ ਵਿੱਚ ਚਲੋ ਮਾਇਆ ਇਕੱਤਰ ਨਹੀਂ ਹੋ ਸਕੀਗੀ, ਪਰ ਇੰਨਾ ਜ਼ਰੂਰ ਸੀਗਾ ਉਦੋਂ ਬਾਅਦ ਦੇ ਵਿੱਚ ਸਮਾਂ ਪਾ ਕੇ ਗਿਆਨੀ ਦਿੱਤ ਸਿੰਘ ਹੁਣਾਂ ਦੇ ਅਕਾਲ ਚਲਾਣੇ ਤੋਂ ਬਾਅਦ ਖਾਲਸਾ ਦੀਵਾਨ ਲਾਹੌਰ ਤੇ ਖਾਲਸਾ ਦੀਵਾਨ ਅੰਮ੍ਰਿਤਸਰ ਇਹਨਾਂ ਨੂੰ ਇਕੱਠਾ ਕਰਕੇ ਚੀਫ ਖਾਲਸਾ ਦੀਵਾਨ ਦੇ ਰੂਪ ਦੇ ਵਿੱਚ ਬਣਾ ਦਿੱਤਾ ਗਿਆ ਸੀਗਾ ਜੀ। ਪ੍ਰੋਫੈਸਰ ਗੁਰਮੁਖ ਸਿੰਘ ਹੁਣਾਂ ਦੇ ਚਲਾਣੇ ਦੇ ਉੱਤੇ ਬੜੇ ਬੰਦਿਆਂ ਨੇ ਬਹੁਤ ਕੁਝ ਲਿਖਿਆ ਹੈ ਤੇ ਖਾਲਸਾ ਅਖਬਾਰ ਛਪਦਾ ਰਿਹਾ। ਉਹਦੇ ਵਿੱਚੋਂ ਮੈਂ ਗਿਆਨੀ ਦਿੱਤ ਸਿੰਘ ਦਾ ਲਿਖਿਆ ਹੋਇਆ ਇੱਕ ਤੁਹਾਡੇ ਨਾਲ ਸਾਂਝਾ ਕਰ ਰਿਹਾ, ਛੋਟਾ ਜਿਹਾ, ਸੁਣਿਓ ਜ਼ਰੂਰ ਉਹਨੂੰ ਧਿਆਨ ਨਾਲ। ਗਿਆਨੀ ਦਿੱਤ ਸਿੰਘ ਹੁਣੀ ਲਿਖਦੇ ਆ, ਐ ਪੰਥ ਤੇਰਾ ਐਸਾ ਪਿਆਰਾ ਜਿਸ ਨੇ ਇੱਕ ਤੇਰੀ ਬੇਖਬਰੀ ਦੀ ਨੀਂਦ ਵਿੱਚੋਂ ਖਬਰ ਲੀਤੀ ਸੀ, ਔਰ ਤੇਰਾ ਉਹ ਹਿਤਕਾਰੀ ਜਿਸ ਨੇ ਆਪਣੇ ਸੁੱਖ ਨੂੰ ਤੇਰੇ ਵਾਸਤੇ ਦੁੱਖ ਦੀ ਸੂਰਤ ਵਿੱਚ ਪਲਟ ਲੀਤਾ ਸੀ, ਪਰ ਜਿਸ ਦੀ ਜ਼ਿੰਦਗੀ ਤੇਰੇ ਵਿੱਚ ਆ ਕੇ ਕਾਇਮ ਹੋ ਗਈ ਸੀ ਔਰ ਤੈਨੂੰ ਖਿਆਲ ਪੈਦਾ ਕਰ ਗਈ ਕਿ ਤੂੰ ਕਿਆ ਹੈ। ਇਹ ਭਾਈ ਗੁਰਮੁਖ ਸਿੰਘ ਸੀ, ਜਿਸ ਦੇ ਨਗਰ ਅਤੇ ਖਾਨਦਾਨ ਨੂੰ ਬਹੁਤ ਆਦਮੀ ਨਹੀਂ ਜਾਣਦੇ। ਫਿਰ ਇਹ ਭਾਈ ਗੁਰਮੁਖ ਸਿੰਘ ਸੀ ਜਿਸ ਦੇ ਕੋਈ ਇਤਨੇ ਵੱਡੇ ਸੰਬੰਧੀ ਨਹੀਂ ਸਨ। ਇਸ ਨੇ ਇੱਕ ਨਗਰ ਅਤੇ ਘਰ ਦੇ ਪ੍ਰੇਮ ਨੂੰ ਤਿਆਗ ਕੇ ਇਸ ਪੰਜਾਬ ਨੂੰ ਹੀ ਆਪਣਾ ਨਗਰ ਜਾਣ ਲੀਤਾ ਸੀ।
ਇਸ ਤਰ੍ਹਾਂ ਇਸ ਨੇ ਆਪਣਾ ਪਿਤਾ ਦਸਵੇਂ ਪਾਤਸ਼ਾਹ ਤੇ ਮਾਤਾ ਸਾਹਿਬ ਦੇਵਾਂ ਜੀ ਨੂੰ ਜਾਣ ਛੱਡਿਆ ਸੀ ਅਤੇ ਉਹਨਾਂ ਨੇ ਆਪਣੇ ਸੰਬੰਧੀ ਸਾਰੇ ਕੌਮ ਹਿਤੈਸ਼ੀ ਮਹਾਤਮਾ ਮੰਨੇ ਹੋਏ ਸੀ। ਜੇ ਇਹਨਾਂ ਨੇ ਵਕਾਲਤ ਵੀ ਕੀਤੀ ਸੀ ਤਾਂ ਕੰਮ ਦੀ ਕੀਤੀ, ਜਿਸ ਪਰ ਪੰਥ ਦੇ ਹਿਤੈਸ਼ੀਆਂ ਅੱਗੇ ਅਪੀਲ ਕਰਕੇ ਇਸ ਨੂੰ ਬੁਰਿਆਈਆਂ ਤੇ ਰਿਹਾਅ ਕਰਨ ਦਾ ਪੁਰਸ਼ਾਰਥ ਕੀਤਾ। ਜੇ ਇਹਨਾਂ ਨੇ ਮੁਨਸਫ ਹੋ ਕੇ ਮੁਨਸਫੀ ਕੀਤੀ ਤਾਂ ਇਹੋ ਕੀਤੀ ਜੋ ਕੌਮ ਦੇ ਸਿਰੋਂ ਅਣਮਤੀ ਰਿਣ ਦਾ ਫੈਸਲਾ ਹੋ ਜਾਵੇ। ਫਿਰ ਇਹਨਾਂ ਨੇ ਅਗਰ ਡਾਕਟਰ ਹੋ ਕੇ ਇਲਾਜ ਕੀਤਾ ਤਾਂ ਵੀ ਕੌਮ ਦਾ ਬੁਰਿਆਈਆਂ ਬਿਮਾਰੀਆਂ ਦੇ ਨੁਸਖੇ ਲਿਖੇ। ਗੱਲ ਕਾਹਦੀ, ਇਹਨਾਂ ਨੇ ਆਪਣੀ ਜ਼ਿੰਦਗੀ ਨੂੰ ਸੰਸਾਰਕ ਸੁੱਖਾਂ ਲਈ ਨਹੀਂ ਜਾਤਾ ਸੀ, ਕਿੰਤੂ ਇਹਨਾਂ ਦੀ ਜ਼ਿੰਦਗੀ ਦਾ ਮਿਸ਼ਨ ਕੌਮ ਦਾ ਸੁਧਾਰ ਸੀ। ਅੱਜ ਕੱਲ੍ਹ ਜੋ ਜੋ ਕੌਮ ਧਰਮ ਦੇ ਇਸ ਕੰਮ ਵਿੱਚ ਹੋ ਰਹੇ ਹਨ, ਅੱਜ ਕੱਲ੍ਹ ਜੋ ਜੋ ਕੰਮ ਧਰਮ ਦੇ ਇਸ ਕੌਮ ਵਿੱਚ ਹੋ ਰਹੇ ਹਨ ਔਰ ਜਿਤਨਾ ਕੌਮੀ ਖਿਆਲ ਇਸ ਵਕਤ ਪੁਰਖਾਂ ਦੇ ਚਿੱਤ ਵਿੱਚ ਆ ਰਿਹਾ ਹੈ, ਸੋ ਇਸ ਸਾਰੇ ਦਾ ਆਦਿ ਮੂਲ ਇਹਨਾਂ ਦਾ ਹੀ ਪੁਰਸ਼ਾਰਥ ਹੈ। ਇੱਥੋਂ ਅੰਦਾਜ਼ਾ ਲਗਾ ਕੇ ਦੇਖ ਲਓ ਕਿ ਇਸ ਬੰਦੇ ਦੀ ਕੌਮ ਨੂੰ ਕਿੱਡੀ ਵੱਡੀ ਦੇਣ ਹੈ। ਅੱਜ ਦੇ ਦਿਨ ਇਹ ਫਖਰੇ ਕੌਮ ਹਮੇਸ਼ਾ ਲਈ ਅੱਖਾਂ ਮੀਟ ਗਿਆ ਸੀ। ਉਹਦੀ ਕਰਨੀ ਨੂੰ ਚੇਤੇ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।